ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੋ ਵਹਿੜਾਂ ਦੇਖ ਰਹੇ ਹੋ, ਦੋਨੇ ਗੱਭਣਾਂ ਤੇ ਇਹਨਾਂ ਦੀ ਵੀਡੀਓ ਅੱਜ ਕਵਰ ਕਰਨ ਆਏ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰਿਓ ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਉਹਨੂੰ ਵੀ ਨਾਲ ਨਾਲ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ
ਨਾਮ ਵੀਰੇ ਮੇਰਾ ਗੁਰਪ੍ਰੀਤ ਸਿੰਘ ਤੇ ਮੋਬਾਈਲ ਨੰਬਰ ਹੈਗਾ ਨੱਬੇ ਚਾਰ ਉੱਨੀ ਸਤਾਹਠ ਇੱਕ ਇਕਾਨਵੇਂ ਜੀ।
ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ। ਨੱਬੇ ਚਾਰ ਸੌ ਉੱਨੀ ਸਤਾਹਠ ਇੱਕ ਸੌ ਇਕਾਨਵੇਂ।
ਇਕਾਨਵੇਂ, ਹਾਂਜੀ।
ਠੀਕ ਹੈ ਜੀ। ਤੇ ਅੱਜ ਫਿਰ ਦੋ ਵਹਿੜਾਂ ਸੇਲ ਆਈ?
ਹਾਂਜੀ, ਆਪਣੇ ਕੋਲੇ ਦੋ ਆ ਜੀ ਤੇ ਦੋ ਹੀ ਗੱਭਣਾਂ।
ਠੀਕ ਹੈ।
ਆਹ ਤਾਂ ਦੂਜਾ ਸੂਆ ਜੀ।
ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਨਾ?
ਹਾਂਜੀ, ਵਪਾਰ ਲੈਣ ਦਾ ਘੱਟੋ ਘੱਟ।
ਠੀਕ ਆ। ਇਹਦੀ ਕੀ ਡਿਟੇਲ ਆ ਜਿਹੜੀ ਆਪਣੇ ਪਹਿਲੇ ਨੰਬਰ ਤੇ ਵਹਿੜ ਆ?
ਇਹ ਵੀ ਦੂਜਾ ਹੀ ਸੂਆ।
ਦੂਜਾ ਸੂਆ ਹੈ।
ਹਾਂਜੀ, ਤੇ ਪਹਿਲੇ ਸੂਏ ਇਹਨੇ ਮੰਨ ਕੇ ਚਲੋ ਜੀ ਆਪਾਂ ਨੂੰ ਉਹਨਾਂ ਨੇ ਦੱਸਿਆ ਮਾਲਕਾਂ ਨੇ ਵੀ ਛੱਬੀ ਸਤਾਈ ਕਿਲੋ ਦੁੱਧ ਵੀ ਖੁੱਲਾ ਦੁੱਧ ਦਿੱਤਾ ਇਹਨੇ।
ਇਹ ਜਰਸੀ ਕ੍ਰਾਸ ਚ ਪੈਂਦੀ ਹੈ ਜੀ?
ਜਰਸੀ, ਹਾਂਜੀ।
Jersey cross H F.
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢ ਦੂਗੀ ਬਾਈ?
ਇਹ ਦੁੱਧ ਜੀ ਐਤਕੀ ਤਾਂ ਵੀ ਜਿਸ ਹਿਸਾਬ ਨਾਲ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਛੱਬੀ ਸਤਾਈ ਕਿਲੋ ਦਿੱਤਾ, ਐਤਕੀ ਤਾਂ ਤੀਹ ਕਿਲੋ ਦਾ ਹੈਗਾ ਜੀ ਐਸਟੀਮੇਟ ਦੇਊਗੀ।
ਠੀਕ ਹੈ ਜੀ।
ਤੇ ਜਰਸੀ ਦੇ ਹੀ ਦੇ ਗਾਂ ਜੀ ਅੱਗੇ ਸੀਮਨ ਲੱਗਿਆ।
ਸੀਮਨ ਲੱਗਿਆ।
ਹਾਂਜੀ।
ਲਓ ਵੀ ਸੱਜਣੋ, ਥਣ ਹਵਾਨਾ ਬਹੁਤ ਚੰਗਾ, ਜਿੰਨਾ ਵੀ ਕਹਿ ਦਈਏ ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ। ਬਹੁਤ ਵੱਡਾ ਹਵਾਨਾ ਤੇ ਢਿੱਲ ਹਜੇ ਪਈ ਆ ਬਾਈ ਜੀ, ਦਿਖਾ ਦਿਓ, ਦੇਖ ਸਕਦੇ ਹੋ ਤੁਸੀਂ।
ਠੰਡੀ ਵੀ ਬਹੁਤ ਆ ਜੀ ਕੋਈ।
ਸੀਲ ਸਲਾਗਾ ਦੇਖ ਸਕਦੇ ਹੋ, ਬਾਈ ਜੀ ਹੱਥ ਮਾਰ ਕੇ ਤੁਹਾਨੂੰ ਦਿਖਾ ਰਹੇ ਆ। ਚਾਰੇ ਥਣ ਇੱਕੋ ਜਿਹੇ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਵੱਡੇ ਕੱਦ ਦੇ ਵਿੱਚ ਆ ਦੋਸਤੋ ਤੇ ਰੀੜ੍ਹ ਦੀ ਹੱਡੀ ਬਿਲਕੁਲ ਗਾਜ ਵਰਗੀ ਸਿੱਧੀ ਆ। ਤੇ ਕਿੰਨਾ ਦੁੱਧ ਦੱਸਿਆ ਸੀ ਬਾਈ ਜੀ ਪਾ ਦੂ ਐਤਕੀ?
ਐਸਟੀਮੇਟ ਹੈਗਾ ਜੀ ਤੀਹ ਕਿਲੋ ਦਾ, ਆਪਾਂ ਨੂੰ ਉਹਨਾਂ ਨੇ ਪਹਿਲੇ ਸੀ ਛੱਬੀ ਸਤਾਈ ਕਿਲੋ ਦੱਸਿਆ ਹੈਗਾ, ਜਿੰਨਾਂ ਤੋਂ ਆਪਾਂ ਖਰੀਦੀ ਹੈ ਜੀ।
ਠੀਕ ਹੈ ਜੀ। ਲੈ ਵੀ ਤੋੜ ਕੇ ਦਿਖਾ ਦਿਓ। ਲਓ ਵੀ ਸੱਜਣੋ, ਬਹੁਤ ਵੱਡੇ ਢਾਂਚੇ ਦੇ ਵਿੱਚ ਆ, ਜਿੱਡੀ ਵਹਿੜ ਆ ਓਡਾ ਹੀ ਹਵਾਨਾ।
ਆ ਜਾ।
ਮਗਰਲੇ ਪਾਸੇ ਨੂੰ ਛੇ ਇੰਚ ਘੱਟੋ ਘੱਟ ਵਧਿਆ ਹਵਾਨਾ ਤੁਹਾਨੂੰ ਦਿਸ ਰਿਹਾ ਹੋਣਾ। ਥੋੜੀ ਧਲਿਆਰੇ ਦੀ ਅਲਕਤ ਮੰਨਦੀ ਆ ਕਿਉਂਕਿ ਕਈ ਵਾਰੀ ਧਲਿਆਰਾ ਪਸ਼ੂ ਦੇ ਪਾਇਆ ਨਹੀਂ ਹੁੰਦਾ। ਚਲੋ ਜੀ, ਲੈ ਚੱਲੋ ਜੀ। ਚਮਕ ਦਮਕ ਦੇਖ ਲਓ ਦੋਸਤੋ, ਬਹੁਤ ਹੀ ਜ਼ਿਆਦਾ ਚੰਗੀ ਆ ਤੇ ਸਾਫ ਸੁਥਰੀ ਵਹਿੜ ਆ।
ਬਾਈ ਗੁਰਪ੍ਰੀਤ, ਕਿੰਨੇ ਕੁ ਦਿਨ ਲੈ ਜੂਗੀ ਇਹ?
ਦਿਨ ਜੀ ਉਹਨਾਂ ਨੇ ਆਪਾਂ ਨੂੰ ਮੰਨ ਕੇ ਚਲੋ ਕੱਲ ਚਾਰ ਦਿਨ ਦੱਸੇ ਸੀ।
ਚਾਰ ਦਿਨ।
ਹਾਂਜੀ, ਕੱਲ ਜੀ।
ਠੀਕ ਹੈ ਜੀ। ਤੇ ਕੀ ਮੁੱਲ ਕਰਾਂਗੇ ਬਾਈ ਆਪਾਂ ਇਹਦਾ?
ਮੁੱਲ ਤਾਂ ਜੀ ਚਾਹੇ ਇਹਦਾ ਸਵਾ ਲੱਖ ਰੁਪਏ ਕਰ ਲਈਏ ਜੀ, ਪਰ ਆਪਣਾ ਲੈਣ ਦੇਣ ਜਿਹੜਾ ਹੋਊਗਾ ਜੀ ਉਹਦਾ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਹੀ ਹੋਊਗਾ।
ਠੀਕ ਹੈ ਜੀ। ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ,
ਲਓ ਵੀ ਸੱਜਣੋ, ਇੱਕ ਲੱਖ ਦਸ ਹਜ਼ਾਰ, ਕੋਈ ਜ਼ਿਆਦਾ ਨਹੀਂ ਮੁੱਲ ਇਹਦਾ ਤੇ ਜਾਇਜ਼ ਮੁੱਲ ਕੀਤਾ। ਤੇ ਇਸ ਤੋਂ ਅੱਗੇ ਆਪਾਂ ਇੱਕ ਤੁਹਾਨੂੰ ਹੋਰ ਵੈੜ ਵਿਖਾਉਣੇ ਆ, ਐਚ ਐਫ। ਇਹ ਪਿਓਰ ਐਚ ਐਫ ਚ ਪੈਂਦੀ ਆ। ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਜੀ ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ, ਤੇ ਇਹਦੇ ਵੀ ਹਜੇ ਤਕਰੀਬਨ ਜੀ ਦਸ ਦਿਨ ਪਏ ਆ ਵੈੜ ਦੇ।
ਠੀਕ ਹੈ, ਦਸ ਦਿਨ।
ਹਾਂਜੀ,
ਤੇ ਕੋਈ ਸੀਮਨ ਵਗੈਰਾ ਦਾ ਪਤਾ ਲੱਗਿਆ?
ਸੀਮਨ ਨਹੀਂ ਜੀ, ਐਵੇਂ ਆਪਾਂ ਕੋਈ ਝੂਠ ਨਹੀਂਗਾ।
ਠੀਕ ਆ। ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਇਹ ਜਾਊਗੀ ਜੀ ਵੀਹ ਲੀਟਰ ਤੇ ਪਹਿਲਾਂ ਨਹੀਂ ਵੈੜ
ਲਓ ਵੀ ਸੱਜਣੋ, ਬਹੁਤ ਚੰਗੀ ਵੱਛੀ ਆ। ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ। ਸੋਹਣਾ ਮੂੰਹ ਮੱਥਾ ਹੈ, ਸੋਹਣਾ ਥਣ ਹਵਾਨਾ ਲੱਗਿਆ ਹੋਇਆ ਤੇ ਸੀਲ ਸਲੱਗ ਬਹੁਤ ਆ ਦੋਸਤੋ।
ਠੰਡੀ,
ਹੱਥ ਮਾਰ ਰਹੇ ਆ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਹੀਂ ਹਲਦੀ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ।
ਹਜੇ ਤਾਂ ਵੈੜ ਨੇ ਲੇਵਾ ਖੋਲਣਾ ਸ਼ੁਰੂ ਕੀਤਾ ਜੀ।
ਠੀਕ ਹੈ ਜੀ। ਇਹ ਕੱਚੀ ਆ ਹਜੇ, ਦੇਖ ਸਕਦੇ ਹੋ ਤੁਸੀਂ, ਕਈ ਦਿਨ ਲੈ ਜੂਗੀ ਇਹ। ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ ਦੋਸਤੋ। ਕੱਦ ਕਾਠ ਵਾਲੀ ਵਹਿੜ ਆ, ਸਾਫ ਸੁਥਰੀ ਆ ਤੇ ਚੰਗੀ ਬਰੀਡ ਵਾਲੀ ਆ। ਤੋਰ ਕੇ ਦਿਖਾ ਦਿਓ ਜੀ।
ਵੱਛੀ ਜੀ ਮੈਂ ਇੱਕ ਬਰੂ ਵਾਲੇ ਫਾਰਮ ਬਾਈ ਵਿੱਕੀ ਹੈ ਜੀ ਆਪਣਾ, ਉਹਨਾਂ ਤੋਂ ਵੱਛੀ ਮੈਂ ਦਵਾ ਕੇ ਲਿਆਇਆ ਸੀ ਪਿੰਡ ਲਿਆਜੀ ਨੂੰ, ਉਹਦੀ ਗਾ ਵੱਛੀ ਹੈ ਜੀ ਇਹ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਫਾਰਮ ਦੀ ਵੱਛੀ ਦੀ ਗਾਂ ਵੱਛੀ ਆ ਤੇ ਬਹੁਤ ਹੀ ਚੰਗੀ ਸੋਹਣੀ ਬਰੀਡ ਵਾਲੀ ਆ। ਦੇਖ ਸਕਦੇ ਹੋ ਤੁਸੀਂ, ਹਵਾਨਾ ਫੁੱਟਬਾਲ ਵਾਂਗੂ ਕੱਢਦੀ ਆਉਂਦੀ ਆ ਤੇ ਚਮਕ ਦਮਕ ਇਹਦੀ ਵੀ ਬਹੁਤ ਆ, ਦੇਖ ਸਕਦੇ ਹੋ, ਸਲੀਨ ਦੇ ਕੱਪੜੇ ਵਾਂਗੂ ਚਮਕਦੀ ਆ। ਹਾਂਜੀ ਬਾਈ ਜੀ, ਆਪਾਂ ਇਹਦਾ ਕੀ ਮੁੱਲ ਕਰਾਂਗੇ ਜੀ?
ਇਹਦਾ ਮੁੱਲ ਬਸ ਲੈਣ ਦੇਣ ਹੀ ਹੋਊਗਾ ਜੀ, ਇਹਦੇ ਵਿੱਚ ਛੋਟ ਹੋਊਗੀ ਪਚਾਸੀ ਹਜ਼ਾਰ ਰੁਪਏ ਦੇ ਵਿੱਚੋਂ ਜੀ।
ਲਓ ਵੀ ਸੱਜਣੋ, ਲੈਣ ਦੇਣ ਇਹਦਾ ਪਚਾਸੀ ਹਜ਼ਾਰ ਆ, ਵਿੱਚੋਂ ਛੋਟ ਛਾਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾ ਦਿਆਂਗੇ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਬਾਈ ਨਾਲ ਤੇ ਸੌਦਾ ਕਰ ਲਿਓ। ਘਰੇ ਆ ਕੇ ਵੀ ਤੁਸੀਂ ਚੈੱਕ ਪਾਸ ਕਰਕੇ ਜਿਵੇਂ ਵੀ ਤੁਹਾਨੂੰ ਵਿਖਾਈਆਂ ਦੋਸਤੋ, ਉਸੇ ਤਰ੍ਹਾਂ ਨਿਕਲਣਗੀਆਂ ਵਹਿੜਾਂ ਦੋਵੇਂ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਆ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।